ਗੌੜੀ ਗੁਵਾਰੀ ਮਹੱਲਾ ਪੰਝੁਆ ਵਿਆਪਤ ਹਰਿ ਕ ਸੁਖ ਵਿਸਥਾਰ ਵਿਆਪਤ ਸੁਰਗ ਨਰਕੇ ਅਵਤਾਰ ਵਿਆਪਤ ਧਨ ਨਿਰਧਨ ਪੇਖ ਸੂਬਾ ਮੂਲ ਬਿਆਦੀ ਵਿਆਪਸ ਲੋਭਾ ਮਾਇਆ ਵਿਆਪਤ ਬਹੁ ਪ੍ਰਕਾਰੀ ਸੰਤ ਜੀਵ ਹੈ ਪ੍ਰਭ ਓਟ ਤੁਮਾਰੀ ਰਹਾਉ ਵਿਆਪਤ ਹੰਬੁਦ ਕਾ ਮਾਤਾ ਵਿਆਪਤ ਪੁੱਤਰ ਕਲਤਰ ਸੰਗ ਰਾਤਾ ਵਿਆਪਤ ਹਸਤ ਘੋੜੇ ਅਰ ਬਸਤਾ ਵਿਆਪਤ ਰੂਪ ਜੋਬਨ ਮਦ ਮਸਤਾ ਵਿਆਪਤ ਭੂਮ ਰੰਕ ਅਰ ਰੰਗਾ ਵਿਆਪਤ ਗੀਤ ਨਾਦ ਸੁਣ ਸੰਗਾ ਵਿਆਪਤ ਸੇਜ ਮਹਿਲ ਸ਼ਿੰਗਾਰ ਪੰਜ ਦੂਤ ਵਿਆਪਤ ਅੰਧਿਆਰ ਵਿਆਪਤ ਕਰਮ ਕਰੈ ਹਉ ਫਾਸਾ ਵਿਆਪਤ ਗਿਰਸਤ ਵਿਆਪਤ ਉਦਾਸਾ ਚਾਰ ਵਿਵਹਾਰ ਵਿਆਪਤ ਇਹ ਜਾਤ ਸਭ ਕਿਛ ਬਿਆਪਤ ਬਿਨ ਹਰ ਰੰਗ ਰਾਤ ਸੰਤਨ ਕੇ ਬੰਦਨ ਕਾਟੇ ਹਰ ਰਾਈ ਤਾ ਕਉ ਕਹਾ ਬਿਆਪੈ ਮਾਈ ਕਹੋ ਨਾਨਕ ਜਿਨ ਧੂਰ ਸੰਤ ਪਾਈ ਤਾ ਕੈ ਨਿਕਟ ਨ ਆਵੈ ਮਾਈ ਗੌੜੀ ਗਵਾਰੀ ਮਹੱਲਾ ਪੰਜਵਾਂ ਨੈਣੋ ਨੀਂਦ ਪਰ ਦ੍ਰਿਸ਼ਟ ਵੇਕਾਰ ਸ਼੍ਰਵਣ ਸੋਏ ਸੁਣ ਨਿੰਦ ਵਿਚਾਰ ਰਸਨਾ ਸੋਹੀ ਲੋਭ ਮੀਠੈ ਸਾਦ ਮਨ ਸੋਇਆ ਮਾਇਆ ਬਿਸਮਾਦ ਇਸ ਗ੍ਰਹਿ ਮਹਿ ਕੋਈ ਜਾਗਤ ਰਹਿ ਸਾਬਤ ਵਸਤ ਉਹ ਆਪਣੀ ਲਹਿ ਰਹਾਉ ਸਗਲ ਸਹੇਲੀ ਆਪਣੈ ਰਸਮਾਤੀ ਗ੍ਰਹਿ ਆਪਣੇ ਕੀ ਖਬਰ ਨਾ ਜਾਂਦੀ ਮਸਨਹਾਰ ਪੰਜ ਬਟਵਾਰੀ ਸੂਨੇ ਨਗਰ ਪਰੇ ਠਗਹਾਰੇ ਹੁਣ ਤੇ ਰਾਖੈ ਬਾਪ ਨਾ ਮਾਈ ਹੁਣ ਤੇ ਰਾਖੈ ਮੀਤ ਨਾ ਭਾਈ ਦਰਬ ਸਿਆਣਪ ਨਾ ਹੋਏ ਰਹਤੀ ਸਾਧ ਸੰਗ ਹੋਏ ਦੁਸ਼ਟ ਵਸ ਹੂਤੀ ਕਰ ਕਿਰਪਾ 모ਹੇ ਸਾਰਿੰਗ ਪਾਣ ਸੰਤਨ ਧੂਰ ਸਰਬ ਨਿਦਾਨ ਸਾਬਤ ਪੂੰਜੀ ਸਤ ਗੁਰ ਸੰਗ ਨਾਨਕ ਜਾਗੈ ਪਾਰ ਬ੍ਰਹਮ ਕੈ ਰੰਗ ਸੋ ਜਾਗੈ ਜਿਸ ਪ੍ਰਭ ਕਿਰਪਾਲ ਇਹ ਪੂੰਜੀ ਸਾਬਤ ਧਨਮਾਲ ਰਹਾਉ ਦੂਜਾ ਗੌੜੀ ਗਵਾਰੀ ਮਹੱਲਾ ਪੰਜਵਾਂ ਜਾਂ ਕਹਿ ਵਸਖਾਨ ਸੁਲਤਾਨ ਜਾਂ ਕਹਿ ਵਸ ਹੈ ਸਗਲ ਜਹਾਨ ਜਾਂ ਕਾ ਕੀਆ ਸਭ ਕਿਛੁ ਹੋਇ ਤਿਸਤੇ ਬਾਹਰ ਨਾਹੀ ਕੋਇ ਕਹੋ ਬੇਨੰਤੀ ਆਪਣੇ ਸਤਿਗੁਰ ਪਾਏ ਕਾਜ ਤੁਮਾਰੇ ਦੇ ਨਿਵਾਹਿ ਰਹਾਉ ਸਭ ਤੇ ਊਚ ਜਾ ਕਾ ਦਰਬਾਰ ਸਗਲ ਭਗਤ ਜਾ ਕਾ ਨਾਮ ਆਧਾਰ ਸਰਬ ਵਿਆਪਤ ਪੂਰਨ ਧਨੀ ਜਾਂ ਕੀ ਸੋਭਾ ਕਟ ਕਟ ਬਣੀ ਜਿਸ ਸਿਮਰਤ ਦੁਖ ਡੇਰਾ ਟਹਿ ਜਿਸ ਸਿਮਰਤ ਜਮ ਕਿਛੂ ਨ ਕਹਿ ਜਿਸ ਸਿਮਰਤ ਹੋਤ ਸੂਕੇ ਹਰੇ ਜਿਸ ਸਿਮਰਤ ਡੂਬਤ ਪਾਹਨ ਤਰੀ ਸੰਤ ਸਬਾ ਕਹੁ ਸਦਾ ਜੈਕਾਰ ਹਰ ਹਰ ਨਾਮ ਜਨ ਪ੍ਰਾਨ ਆਧਾਰ ਕਹੋ ਨਾਨਕ ਮੇਰੀ ਸੁਣੀ ਅਰਦਾਸ ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ ਗੌੜੀ ਗੁਆਰ ਦੀ ਮਹੱਲਾ ਪੰਜਵਾ ਸਤਗੁਰ ਦਰਸ਼ਨ ਅਗਨ ਨਿਵਾਰੀ ਸਤਗੁਰ ਭੇਟ ਤਹਉ ਮੈਂ ਮਾਰੀ ਸਤਗੁਰ ਸੰਗ ਨਾਹੀ ਮਨ ਡੋਲੇ ਅੰਮ੍ਰਿਤ ਬਾਣੀ ਗੁਰਮੁਖ ਬੋਲੇ ਸਭ ਜਗ ਸਾਚਾ ਜਾਂ ਸੱਚ ਮਹਿ ਰਾਤੀ ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ ਰਹਾਉ ਸੰਤ ਪ੍ਰਸਾਦ ਜੱਪੈ ਹਰ ਨਾਮ ਸੰਤ ਪ੍ਰਸਾਦ ਹਰ ਕੀਰਤਨ ਗਾਉ ਸੰਤ ਪ੍ਰਸਾਦ ਸਗਲ ਦੁੱਖ ਮਿਟੇ ਸੰਤ ਪ੍ਰਸਾਦ ਬੰਧਨ ਤੇ ਛੁੱਟੇ ਸੰਤ ਕਿਰਪਾ ਤੇ ਮਿਟੇ ਮੋਹ ਭਰਮ ਸਾਜ ਦੇਣ ਮੱਝਨ ਸਭ ਧਰਮ ਸਾਜ ਕਿਰਪਾਲ ਦਿਆਲ ਗਵਿੰਦ ਸਾਦਾ ਮਹਿ ਏ ਹਮਰੀ ਜਿੰਦ ਕਿਰਪਾ ਨਿਦ ਕਿਰਪਾਲਤਿ ਆਵੋ ਸਾਧ ਸੰਗਤਾਂ ਬੈਠਣ ਪਾਵੋ ਮੋਹਿ ਨਿਰਗੁਣ ਕਉ ਪ੍ਰਭ ਕੀਨੀ ਦਇਆ ਸਾਧ ਸੰਗ ਨਾਨਕ ਨਾਮ ਲਿਆ ਗੌੜੀ ਗੁਵਾਰੀ ਮਹੱਲਾ ਪੰਜਵਾਂ ਸਾਧ ਸੰਗ ਜਪਿਓ ਭਗਵੰਤ ਕੇਵਲ ਨਾਮ ਦਿਯੋ ਗੁਰਮੰਤ ਤਜ ਅਬਮਾਨ ਭਏ ਨਿਰਵੈਰ ਆਠ ਪਹਿਰ ਪੂਜੋ ਗੁਰ ਪੈਰ ਅਬ ਮਤਬਿ ਨਸੀ ਦੁਸ਼ਟ ਬਿਗਾਨੀ ਜਬ ਤੇ ਸੁਨਿਆ ਹਰ ਜਸ ਕਾਨੀ ਰਹਾਉ ਸਹਜ ਸੂਖ ਆਨੰਦ ਨਿਧਾਨ ਰਖਨ ਹਾਰ ਰਖ ਲੈ ਨਿਧਾਨ ਦੁਖ ਦਰਦ ਬਿਨ ਸੇ ਪੈ ਭਰਮ ਆਵਣ ਜਾਣ ਰਖੇ ਕਰ ਕਰਮ ਤੇਖੈ ਬੋਲੇ ਸੁਣੈ ਸਭ ਆਪ ਸਦਾ ਸੰਗ ਤਾ ਕਉ ਮਨ ਜਾਪ संत प्रसाद भयो परगास पूर रहे एकै गुणतास कहत पवित्र सुनत पनीत गुण गोविंद गावे नित नित कहो नानक जाको हो किरपाल तिस जन की सब पूर्ण काल गौड़ी ग्वाल री मोहल्ला पंजवा वंदन तोड़ बुलावे राम मन में लागै साच ध्यान ਮਿਟੈ ਕਲੇਸ਼ ਸੁਖੀ ਹੋਏ ਰਹੀਐ ਐਸਾ ਦਾਤਾ ਸਤਗੁਰ ਕਹੀਐ ਸੋ ਸੁਖ ਦਾਤਾ ਜੇ ਨਾਮ ਜਪਾਵੇ ਕਰ ਕਿਰਪਾ ਤਿਸ ਸੰਗ ਮਲਾਵੇ ਰਹਾਉ ਜਿਸ ਹੋਏ ਦਿਆਲ ਤਿਸ ਆਪ ਮਲਾਵੇ ਸਰਬ ਨਿਧਾਨ ਗੁਰੂ ਤੇ ਪਾਵੇ ਆਪ ਤਿਆਗ ਮਿਟੈ ਆਵਣ ਜਾਣਾ ਸਾਧ ਕੈ ਸੰਗ ਪਾਰ ਬ੍ਰਹਮ ਪਛਾਣਾ ਜਾਨੀ ਉਪਰ ਪ੍ਰਭ ਭਏ ਦਇਾਲ ਜਨ ਕੀ ਟੀਕ ਏਕ ਗੋਪਾਲ ਏਕਾਲਿਵ ਏਕੋ ਮਨ ਪਾਉ ਸਰਬਨਿਧਾਨ ਜਨਕੈ ਹਰਨਾ ਪਾਰ ਬ੍ਰਹਮ ਸਿਓ ਲਾਗੀ ਪ੍ਰੀਤ ਨਿਰਮਲ ਕਰਨੀ ਸਾਚੀ ਰੀਤਾ ਗੁਰਪੂਰੈ ਮੀਟਿਆ ਅੰਧਿਆਰਾ ਨਾਨਕ ਕਾ ਪ੍ਰਭ ਅਪਰ ਅਪਾਰਾ ਗੌੜੀ ਗੁਆਰ ਦੀ ਮਹੱਲਾ ਪੰਜਵਾ ਜਿਸ ਮਨ ਵੱਸੈ ਤਰੈ ਜਨ ਸੋਇ ਜਾਂ ਕੈ ਕਰਮ ਪ੍ਰਾਪਤ ਹੋਇ ਦੂਖ ਰੋਗ ਕਛ ਪਉ ਨ ਬਿਆਪੈ ਅੰਮ੍ਰਿਤ ਨਾਮ ਹਿਰਦੈ ਹਰ ਜਾਪੈ ਪਾਰ ਬ੍ਰਹਮ ਪਰਮੇਸ਼ਰ ਧਿਆਇ ਗੁਰ ਪੂਰੇ ਤੇ ਇਹ ਮਤ ਪਾਈਐ ਰਹਾਉ ਕਰਨ ਕਰਾਵਨ ਹਾਰ ਦਇਾਲ ਜੀ ਜੰਤ ਸਗਲੇ ਪ੍ਰਤਪਾਲ ਅਗਮ ਅਗੋਚਰ ਸਦਾ ਬੇਅੰਤਾ ਸਿਮਰ ਮਨਾ ਪੂਰੇ ਗੁਰਮੰਤਾ ਜਾਂ ਕੀ ਸੇਵਾ ਸਰਬ ਨਿਧਾਨ ਪ੍ਰਭ ਕੀ ਪੂਜਾ ਪਾਈਐ ਮਾਨ ਜਾਂ ਕੀ ਟਹਿਲ ਨ ਬਿਰਥੀ ਜਾਏ ਸਦਾ ਸਦਾ ਹਰ ਕੇ ਗੁਣ ਗਾਏ ਕਰ ਕਿਰਪਾ ਪ੍ਰਭ ਅੰਤਰ ਜਾਮੀ ਸੁਖ ਨਿਧਾਨ ਹਰ ਅਲਖ ਸੁਆਮੀ ਜੀ ਜੰਤ ਤੇਰੀ ਸਰਲਾਈ ਨਾਨਕ ਨਾਮ ਮਿਲੈ ਵਡਿਆਈ ਗੌੜੀ ਗੁਵਾਰੀ ਮਹੱਲਾ ਪੰਜਵਾਂ ਜੀ ਜੁਗਤਿ ਜਾਂ ਕਹਿ ਹਾਥ ਸੋ ਸਿਮਰਹੁ ਅਨਾਥ ਕੋ ਨਾਥ ਪ੍ਰਭ ਚੇਤੇ ਆਏ ਸਭ ਦੁਖ ਜਾਏ ਭੈ ਸਭ ਬਿਨ ਸਹਿ ਹਰ ਕੈ ਨਾਏ ਬਿਨ ਹਰ ਭਉ ਕਾਹੇ ਕਾਮਨ ਹੈ ਹਰ ਬਿਸਰਤ ਕਾਹੇ ਸੁਖ ਜਾਨ ਹੈ ਰਹਾਉ ਜਿਨ ਧਾਰੇ ਬਹੁ ਤਰਨ ਆਗਾਸ ਜਾਂ ਕੀ ਜੋਤ ਜੀ ਪਰਗਾਸ ਜਾਂ ਕੀ ਬਖਸ਼ਨਾ ਮੇਟੈ ਕੋਇ ਸਿਮਰ ਸਿਮਰ ਪ੍ਰਭ ਨਿਰਪਉ ਹੋਇ ਆਠ ਪਹਿਰ ਸਿਮਰੋ ਪ੍ਰਭ ਨਾਮ ਅਨਕ ਤੀਰਤ ਮੱਜਨ ਇਸ਼ਨਾਨ ਪਾਰ ਬ੍ਰਹਮ ਕੀ ਸਰਣੀ ਪਾਹੇ ਕੋਟ ਕਲੰਕ ਖਿਨ ਮਹਿ ਮਿਟ ਜਾਏ ਬੇ ਮੁਹਤਾਜ ਪੂਰਾ ਪਾਤਸ਼ਾਹ ਪ੍ਰਭ ਸੇਵਕ ਸਾਚਾ ਵੇ ਸਾਹ ਗੁਰਪੂਰੈ ਰਾਖੇ ਦੇ ਹੱਥ ਨਾਨਕ ਪਾਰ ਬ੍ਰਹਮ ਸਮਰਾਤ ਗੌੜੀ ਗਵਾਰੀ ਮਹੱਲਾ ਪੰਜਵਾਂ ਗੁਰ ਪ੍ਰਸਾਦ ਨਾਮ ਮਨ ਲਾਗਾ ਜਨਮ ਜਨਮ ਕਾ ਸੋਇਆ ਜਾਗਾ ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ ਪੂਰੇ ਗੁਰ ਕੀ ਸੁਮਤਿ ਪ੍ਰਾਣੀ ਪ੍ਰਭ ਸਿਮਰਤ ਕੁਸਲ ਸਭ ਪਾਏ ਘਰ ਬਾਹਰ ਸੁਖ ਸਹਜ ਸਬਾਈ ਰਹਾਉ ਸੋਈ ਪਛਾਤਾ ਜਿਨਹਿ ਉਪਾਇਆ ਕਰ ਕਿਰਪਾ ਪ੍ਰਭ ਆਪ ਮਲਾਇਆ ਬਹਾਂ ਪਕਰ ਲੀਨੂ ਕਰ ਆਪਣਾ ਹਰ ਹਰ ਕਥਾ ਸਦਾ ਜਪ ਜਪਨਾ ਮੰਤਰ ਤੰਤਰ ਔਖਦ ਪੁਨਹ ਚਾਰ ਹਰ ਹਰ ਨਾਮ ਜੀ ਪ੍ਰਾਨ ਆਧਾਰ ਸਾਚਾ ਤਨ ਪਾਇਉ ਹਰ ਰੰਗ ਦੁਤਰ ਤਰੇ ਸਾਧ ਕੈ ਸੰਗ ਸੁਖ ਬੈਸੋ ਸੰਤ ਸੱਜਣ ਪਰਵਾਰ ਹਰ ਪਨ ਖਟਿਓ ਜਾ ਕਾ ਨਾਹੀ ਸੁਮਾਰ ਜਿਸਹਿ ਪ੍ਰਾਪਤ ਤਿਸ ਗੁਰ ਦੇ ਨਾਨਕ ਬਿਰਤਾ ਕੋਈ ਨਾਹੀ ਗੌੜੀ